ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਦੇ vlog ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ vlog 11 ਵਜੇ ਸ਼ੁਰੂ ਕੀਤਾ। ਇਹ ਆ ਮੇਰੇ ਪਿੰਡ ਦੀ ਬਹੁਤ ਹੀ ਇਤਿਹਾਸਕ ਜਗ੍ਹਾ, ਪਿੰਡ ਤੋਂ ਤਕਰੀਬਨ 1 ਕਿਲੋਮੀਟਰ ਦੂਰ ਆ। ਤੇ ਅੱਜ ਦਾ vlog ਆਪਾਂ ਇੱਥੋਂ ਸ਼ੁਰੂ ਕੀਤਾ ਤੇ ਮਿਲਦੇ ਆ ਅਗਲੇ ਸਫ਼ਰ ਦੇ ਵਿੱਚ। ਤੇ ਬਣੇ ਰਹੋ vlog ਦੇ ਐਂਡ ਤੱਕ। ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਆ, ਗੋਭੀ ਦੀ ਫਸਲ ਦੀ ਜਿਹੜੀ ਲਵਾਈ ਸ਼ੁਰੂ ਹੋ ਗਈ ਆ। ਪਹਿਲਾਂ ਜਿੱਦਾਂ ਆਪਾਂ ਝੋਨੇ ਦੀ ਪਨੀਰੀ ਤਿਆਰ ਕਰਦੇ ਆ, ਸਾਈਡ ਤੇ ਪਨੀਰੀ ਤਿਆਰ ਕਰਨੀ ਪੈਂਦੀ ਆ ਤੇ ਫਿਰ ਇਸ ਤਰ੍ਹਾਂ ਵੱਟਾਂ ਦੇ ਉੱਤੇ ਗੋਭੀ ਲੱਗਦੀ ਆ। ਬਹੁਤ ਹੀ ਔਖਾ ਪ੍ਰੋਸੈਸ ਆ ਤੇ ਇਹਨੂੰ ਤਕਰੀਬਨ ਹਫ਼ਤੇ ਤੋਂ 10 ਦਿਨ ਹੋ ਗਏ ਜੀ ਜਿਹੜੀ ਗੋਭੀ ਲਾਈ ਨੂੰ। ਪੂਰੀ ਵਧੀਆ ਗੋਭੀ ਜਿਹੜੀ ਦੇ ਬੂਟੇ ਬਿਲਕੁਲ ਤਿਆਰ ਆ ਤੇ ਜਦੋਂ ਨੂੰ ਪੂਰੀ ਸਰਦੀ ਆਉਣੀ, ਉਦੋਂ ਨੂੰ ਇਹ ਗੋਭੀ ਪੱਕ ਕੇ ਤਿਆਰ ਹੋ ਜਾਣੀ ਆ। ਇਸ ਤਰ੍ਹਾਂ ਬਈ ਗੋਭੀ ਦੀ ਫਸਲ ਜਿਹੜੀ ਹੈਗੀ ਆ, ਕਾਫੀ ਔਖਾ ਪ੍ਰੋਸੈਸ ਹੁੰਦਾ ਹੈ। ਕਹਿ ਦਿੰਦੇ ਆ ਅਗਲੇ ਵੀ ਗੋਭੀ ਲਾਈ ਆ ਖੇਤ ਦੇ ਵਿੱਚ। ਪਹਿਲਾਂ ਵੱਟਾਂ ਬਣਾਉਣੀਆਂ ਪੈਂਦੀਆਂ, ਸਾਈਡ ਤੇ ਝੋਨੇ ਵਾਂਗੂ ਗੋਭੀ ਦੀ ਪਨੀਰੀ ਤਿਆਰ ਕਰਨੀ ਪੈਂਦੀ, ਫਿਰ ਮਿੱਟੀ ਲਾਉਣੀ ਪੈਂਦੀ ਆ। ਕਾਫੀ ਪ੍ਰੋਸੈਸ ਚੱਲਦਾ, ਫਿਰ ਜਾ ਕੇ ਗੋਭੀ ਤਿਆਰ ਹੁੰਦੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਖੇਤ ਜਿਹੜੇ ਗੋਭੀ ਦੇ ਨਾਲ ਭਰ ਜਾਣੇ ਆ, ਗੋਭੀ ਦੀ ਫਸਲ ਦੇ ਨਾਲ। ਲਓ ਜੀ ਬਈ, ਇਸ ਟਾਈਮ ਪਹੁੰਚ ਗਏ ਆਪਾਂ ਫਿਰੋਜ਼ਪੁਰ ਵਾਲੇ ਰੋਡ ਤੇ। ਤੇ ਇੱਧਰਲੇ ਪਾਸੇ ਨੂੰ ਹੈਗਾ ਜੀ ਫਿਰੋਜ਼ਪੁਰ ਤੇ ਆਪਾਂ ਜਾਣਾ ਸਾਦਿਕ। ਤੇ ਇਹ ਫਿਰੋਜ਼ਪੁਰ ਵਾਲਾ ਰੋਡ ਆ ਜਿਹੜਾ ਸਾਦਿਕ ਵਾਇਆ ਸ਼੍ਰੀ ਮੁਕਤਸਰ ਸਾਹਿਬ ਨੂੰ ਜਾਂਦਾ। ਲਓ ਜੀ ਭਾਈ, ਸਾਡੇ ਪੰਜਾਬੀ ਅੱਜ ਵੀ ਇੱਥੇ ਜੇ ਖੜੇ ਆ। ਲੋਕੀ ਚੰਨ ਤਾਰਿਆਂ ਤੇ ਪਹੁੰਚ ਗਏ, ਪਰ ਅੰਧ ਵਿਸ਼ਵਾਸ ਦਾ ਪੰਜਾਬ ਦੇ ਵਿੱਚ ਕਾਫੀ ਬੋਲਬਾਲਾ ਬਈ। ਇਹਨਾਂ ਵਹਿਮਾਂ ਭਰਮਾਂ ਤੋਂ ਬਈ ਬਾਹਰ ਆਓ, ਗੁਰੂ ਦੇ ਲੜ ਲੱਗੋ ਤੇ ਆਪਣਾ ਜੀਵਨ ਸਫਲ ਬਣਾਓ। ਲਓ ਜੀ ਬਈ, ਸਾਹਮਣੇ ਟਿੱਬੇ ਤੇ ਨਾ ਉਹ ਬਹੁਤ ਹੀ ਇੱਟਾਂ ਦਾ ਕੋਈ ਭਾਰੀ ਜਿਵੇਂ ਕੋਈ ਬੁਰਜ ਹੁੰਦਾ ਇਸ ਤਰ੍ਹਾਂ, ਸਮਝ ਨਹੀਂ ਲੱਗੀ ਵੀ ਉਹ ਕੀ ਚੀਜ਼ ਆ। ਜੇ ਤੁਹਾਨੂੰ ਕੋਈ ਸਮਝ ਲੱਗੀ ਤਾਂ ਦੱਸਿਓ ਕਮੈਂਟ ਕਰਕੇ। ਹੋਰ ਕੀ ਆ ਓਏ? ਕੀ ਗੱਲ ਆ? ਬਸ ਕੋਈ ਨਹੀਂ, ਕਿੰਨੂ ਦੇਖਦੇ ਆ ਤੁਹਾਡੇ, ਹੁਣ ਤਾਂ ਖੱਟੇ ਹੋਣੇ ਸ਼ੁਰੂ ਹੋ ਗਏ ਹਨਾ। ਅਨਾਰ ਵੀ ਲੱਗੇ ਪਏ।
ਆ ਹੋ ਜਾਂਦਾ ਨਾ, ਦੂਜਾ ਨੀ ਭੌਂਗਾ ਵਾਲਿਆਂ ਦਾ ਤੇ ਗੱਠਾਂ ਵਾਲਿਆਂ ਦਾ।
ਹਾਂ, ਇਹ ਤਾਂ ਬਾਹਲਾ
ਟ੍ਰੈਫਿਕ ਜਾਮ ਨਾ ਬਾਹਲਾ ਹੀ ਆ।
ਆਹ ਤਾਂ ਰਾਹ ਦਿੰਦੇ
ਤੇ ਹੋਰ ਰਾਹ ਕਿੱਥੇ ਦਿੰਦੇ ਆ?
ਫਲ ਤਾਂ ਬਹੁਤ ਆ ਸਾਡੇ ਯਾਰ, ਕੀ ਬੂਟਿਆਂ ਨੂੰ ਨਹੀਂ ਲੱਗਿਆ, ਤੁਹਾਡੇ ਤਾਂ ਬਹੁਤ ਲੱਗਿਆ ਫਲ। ਸਾਡੇ ਪਾਣੀ ਪੂਣੀ ਦੇਖਭਾਲ ਨਹੀਂ ਕਰਦੇ ਪਰਮੇ ਕਹਿੰਦੇ। ਪੂਰੇ ਨਰਮੇ ਦੇਖੋ ਕਿੱਡੇ ਸੋਹਣੇ ਖਿੜੇ ਪਏ ਆ, ਬਹੁਤ ਹੀ ਵਧੀਆ ਚਿੱਟੇ ਚਿੱਟੇ ਲੱਗਦੇ ਆ। ਲੱਗਦਾ ਪਹਿਲੀ ਵਾਰੀ ਵੀ ਹਜੇ ਇਹ ਨਰਮਾ ਨਹੀਂ ਚੁਗਿਆ ਗਿਆ। ਪੂਰਾ ਚਿੱਟਾ ਖਿੜ ਕੇ ਚਾਦਰ ਬਣਿਆ ਪਿਆ। ਬਹੁਤ ਹੀ ਪਿਆਰੇ, ਕੀ ਕਹਿੰਦੇ ਉਹਨਾਂ ਨੂੰ, ਜਿੱਦਾਂ ਗੁੱਲ, ਬਹੁਤ ਹੀ ਸੋਹਣੇ ਜਿਹੜੇ ਗੁੱਲ ਬਣੇ ਪਏ ਆ ਨਰਮੇ ਦੇ ਇਸ ਟਾਈਮ। ਐਂ ਜੀ ਕਰਦਾ ਵੀ ਜਿਵੇਂ ਚੁਗਣ ਲੱਗ ਜਾਈਏ ਝੋਲੀਆਂ ਬੰਨ੍ਹ ਕੇ। ਤੇ ਬਈ ਨਰਮੇ ਹੋਣ ਨਾਲ ਗਰੀਬਾਂ ਦਾ ਕਾਫੀ ਰੁਜ਼ਗਾਰ ਚੱਲਦਾ ਸੀਗਾ ਤੇ ਹੁਣ ਮਜ਼ਦੂਰੀ ਕਰਨ ਬਾਹਰ ਜਿਵੇਂ ਹਰਿਆਣਾ ਰਾਜਸਥਾਨ ਦੇ ਵਿੱਚ ਜਾਣਾ ਪੈਂਦਾ। ਤੇ ਇੱਧਰ ਵੇਖੋ ਤੁਸੀਂ, ਪੂਰਾ ਚਿੱਟਾ ਹੋਇਆ ਪਿਆ ਨਰਮਾ। ਜੇ ਨਰਮੇ ਦੀ ਫਸਲ ਹੋਣ ਲੱਗ ਜੇ ਤਾਂ ਗਰੀਬਾਂ ਨੂੰ ਥੋੜਾ ਜਿਹਾ ਸੌਖਾ ਹੋ ਜਾਂਦਾ ਜੀ, ਕਾਫੀ ਰੁਜ਼ਗਾਰ ਜਿਹੜਾ ਪੂਰੇ ਪਰਿਵਾਰ ਨੂੰ ਮਿਲ ਜਾਂਦਾ। ਫੜੀ। ਹਾਂਜੀ ਬਾਈ, ਇਸ ਟਾਈਮ ਹੈਗੇ ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਰਹੇ ਆ ਤੇ ਪਿੰਡ ਸੀਰ ਵਾਲੀ ਭੰਗੇ ਵਾਲੇ ਦੇ ਨੇੜੇ ਆ, ਅੱਡੇ ਦੇ ਬਿਲਕੁਲ। ਤੇ ਪਿੱਛੇ ਸੜਕ ਬਹੁਤ ਖਰਾਬ ਸੀ, ਪਰ ਇੱਥੋਂ ਅੱਗੇ ਸੜਕ ਸਾਫ਼ ਹੋ ਜਾਂਦੀ ਆ, ਮਾੜੇ ਮੋਟੇ ਪੁਲ ਪਲ ਟੁੱਟੇ ਹੁੰਦੇ ਆ। ਤੇ ਇੱਧਰ ਬਈ ਨਹਾ ਕੇ ਆਉਣ ਦੀ ਕੋਈ ਲੋੜ ਨਹੀਂ, ਬਹੁਤ ਜ਼ਿਆਦਾ ਫ੍ਰੀ ਦਾ ਪਾਊਡਰ ਲੱਗ ਜਾਂਦਾ ਪਿੱਛੇ, ਕਾਲੀ ਮਿੱਟੀ, ਚਿੱਟੀ ਮਿੱਟੀ, ਭੂਰੀ ਮਿੱਟੀ, ਬਹੁਤ ਹੀ ਜਿੱਥੇ ਜਿੱਥੇ ਪੁਲ ਆ ਬਹੁਤ ਜ਼ਿਆਦਾ ਮਿੱਟੀ ਉੱਡਦੀ, ਅੱਖਾਂ ਭਰ ਗਈਆਂ, ਬੁਰਾ ਹਾਲ ਹੋ ਗਿਆ। ਪੱਗ ਦੇਖੋ ਕਿਵੇਂ ਰੰਗ ਬਦਲ ਗਿਆ ਬਾਈ, ਪਤਾ ਨਹੀਂ ਇਸ ਸੜਕ ਦੀ ਕਦੋਂ ਵਾਰੀ ਆਊਗੀ। ਤੇ ਵੇਖੋ ਤੁਸੀਂ, ਬੱਸ ਆਉਂਦੀ ਹੈ ਪਿੱਛੇ, ਕੱਚਾ ਰਸਤਾ ਸੀ ਤੇ ਕਿੰਨੀ ਧੂੜ ਮਿੱਟੀ ਉੱਡੀ ਆ। ਲਓ ਜੀ ਬਾਈ, ਐਦੂ ਅੱਗੇ ਸੜਕ ਦਾ ਕੋਈ ਨਾਮ ਨਿਸ਼ਾਨ ਵੀ ਹੈ ਨਹੀਂ, ਸਿਰਫ ਟਿੱਬੇ ਹੀ ਆ ਤੇ ਬਹੁਤ ਔਖਾ ਧੂੜ ਮਿੱਟੀ ਆ। ਵੇਖੋ ਟਰਾਲਾ ਆਉਂਦਾ ਤੇ ਬਹੁਤ ਜ਼ਿਆਦਾ ਖਤਰੇ ਵਾਲਾ ਕੰਮ ਆ, ਕਦੇ ਇੱਧਰ ਕਦੇ ਇੱਧਰ ਝੋਲੇ ਮਾਰਦਾ ਆਉਂਦਾ। ਤੇ ਇੱਥੇ ਜਦੋਂ ਬਾਰਿਸ਼ ਹੋ ਜਾਂਦੀ ਹੋਊਗੀ ਉਦੋਂ ਬਹੁਤ ਔਖਾ ਹੋ ਜਾਂਦਾ ਹੋਣਾ ਬਾਈ। ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਪਤਾ ਨਹੀਂ ਕਿਉਂ ਇਸ ਸੜਕ ਨੂੰ ਬਣਨ ਦੇ ਵਿੱਚ ਦਿੱਕਤ ਆ ਰਹੀ ਹੈ।